ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਨੌਵੀਂ, ਪਾਠ ਦੋ ਇੰਟਰਨੈੱਟ ਐਪਲੀਕੇਸ਼ਨਜ਼ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਈਮੇਲ ਨੂੰ ਪਰਿਭਾਸ਼ਿਤ ਕਰੋ, ਮੀਨਸ ਕਿ ਈਮੇਲ ਕੀ ਹੁੰਦੀ ਹੈ। ਈਮੇਲ ਦਾ ਪੂਰਾ ਨਾਮ ਇਲੈਕਟ੍ਰੋਨਿਕ ਮੇਲ ਹੈ। ਇਹ ਇੰਟਰਨੈਟ ਦੀ ਇੱਕ ਸੇਵਾ ਹੈ। ਈਮੇਲ ਇੰਟਰਨੈਟ ਰਾਹੀਂ ਸੰਦੇਸ਼ ਭੇਜਣ ਅਤੇ ਪ੍ਰਾਪਤ ਕਰਨ ਦਾ ਸਭ ਤੋਂ ਤੇਜ਼ ਤਰੀਕਾ ਹੈ। ਈਮੇਲ ਰਾਹੀਂ ਅਸੀਂ ਟੈਕਸਟ, ਤਸਵੀਰਾਂ, ਆਡੀਓ ਅਤੇ Videos ਆਦਿ ਭੇਜ ਸਕਦੇ ਹਾਂ। ਉਦਾਹਰਨ ਵਜੋਂ gmail dot com, yahoo dot com, rediff dot com ਇਹ ਵੱਖ-ਵੱਖ ਸਾਈਟਾਂ ਨੇ ਜਿਨ੍ਹਾਂ ਦੀ ਮਦਦ ਨਾਲ ਅਸੀਂ ਈਮੇਲ ਭੇਜ ਸਕਦੇ ਹਾਂ। ਤੇ ਜੇਕਰ ਅਸੀਂ ਸਧਾਰਨ ਸ਼ਬਦਾਂ 'ਚ ਗੱਲ ਕਰੀਏ ਤਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਕੋਈ ਨਵਾਂ ਮੋਬਾਈਲ ਲੈਂਦੇ ਹੋ, ਐਂਡਰੋਇਡ ਫੋਨ ਲੈਂਦੇ ਹੋ, ਤੁਸੀਂ ਮੰਨ ਲਓ ਪਲੇ ਸਟੋਰ 'ਚ ਕੋਈ ਐਪ ਡਾਊਨਲੋਡ ਕਰਨੀ ਹੈ, ਉਹ ਤੁਹਾਨੂੰ ਇੱਕ ਈਮੇਲ ਅਕਾਊਂਟ ਪਾਉਣ ਲਈ ਕਹਿੰਦਾ ਹੈ। ਉਹ ਈਮੇਲ ਜਿਹੜਾ ਅਕਾਊਂਟ ਹੈ, ਉਹ ਤੁਹਾਨੂੰ ਕਹਿੰਦਾ ਹੈ ਕਿ ਗੂਗਲ ਦਾ ਅਕਾਊਂਟ ਐਡ ਕਰੋ, ਤੇ ਤੁਹਾਨੂੰ ਉਹਦੇ 'ਚ ਫਿਰ ਕੀ ਹੈ ਕਿ ਜੀਮੇਲ ਦੀ ਆਈਡੀ ਬਣਾਉਣੀ ਪੈਂਦੀ ਹੈ ਜਾਂ ਆਪਣਾ ਜੀਮੇਲ ਦਾ ਅਕਾਊਂਟ ਜਿਹੜਾ ਉਹ ਐਡ ਕਰਦੇ ਹੋ, ਉਸ ਤੋਂ ਬਾਅਦ ਤੁਹਾਡਾ ਪਲੇ ਸਟੋਰ ਚੱਲਦਾ ਹੈ। ਤੇ ਉਹ ਜੀਮੇਲ ਜਿਹੜੀ ਹੈ ਉਹ ਇੱਕ ਐਪ ਵੀ ਹੁੰਦੀ ਹੈ, ਗੂਗਲ ਐਪ ਹੁੰਦੀ ਹੈ, ਜਿਹਦੀ ਮਦਦ ਨਾਲ ਤੁਸੀਂ ਕਿਸੇ ਨੂੰ ਵੀ ਜਿਹਦਾ ਕੋਈ ਈਮੇਲ ਐਡਰੈਸ ਹੈਗਾ, ਚਾਹੇ ਉਹ ਜੀਮੇਲ 'ਚ ਹੈ, ਯਾਹੂ 'ਚ ਹੈ, ਰੈਡਿਫ ਹੈ ਜਾਂ ਕਿਸੇ ਹੋਰ ਵੀ ਆਈਡੀ 'ਚ ਹੈ, ਤੁਸੀਂ ਉਹਨੂੰ ਮੈਸੇਜ ਭੇਜ ਸਕਦੇ ਹੋ, ਫੋਟੋਆਂ ਭੇਜ ਸਕਦੇ ਹੋ, ਗਾਣੇ ਭੇਜ ਸਕਦੇ ਹੋ, Videos ਭੇਜ ਸਕਦੇ ਹੋ। ਜੇਕਰ ਆਪਾਂ ਫ੍ਰੀ ਵਾਲੀ ਜੀਮੇਲ ਦੀ ਗੱਲ ਕਰੀਏ ਤਾਂ ਅਸੀਂ ਇੱਕ ਸਮੇਂ ਤੇ ਵੀਹ ਐਮ ਬੀ ਦੀ ਜਿਹੜੀ ਮੇਲ ਹੈ ਉਹ ਭੇਜ ਸਕਦੇ ਹਾਂ, ਵੀਹ ਐਮ ਬੀ ਤੋਂ ਵੱਡੀ ਮੇਲ ਸੈਂਡ ਨਹੀਂ ਕਰ ਸਕਦੇ। ਤੇ ਦੂਜਾ ਪ੍ਰਸ਼ਨ ਹੈ, ਕਿਸੇ ਵੀ ਚਾਰ Google apps ਦੇ ਨਾਮ ਲਿਖੋ। Google apps ਤੁਹਾਡੇ ਮੋਬਾਈਲ ਵਿੱਚ ਹੁੰਦੀਆਂ, ਤੁਸੀਂ ਆਪਣਾ ਜਦੋਂ ਐਂਡਰੋਇਡ ਫੋਨ ਚੈੱਕ ਕਰੋਗੇ ਔਰ ਜੋ Google apps ਨਾਮ ਦਾ ਤੁਹਾਨੂੰ ਇੱਕ ਆਈਕਨ ਮਿਲ ਜਾਏਗਾ, ਐਪ ਮਿਲ ਜਾਏਗੀ, ਉਹਦੇ ਵਿੱਚ ਅਲੱਗ-ਅਲੱਗ ਜਿਹੜੇ ਤੁਹਾਨੂੰ ਇਹ ਐਪਸ ਮਿਲ ਜਾਣਗੀਆਂ ਜੋ ਇਸ ਤਰ੍ਹਾਂ ਨਜ਼ਰ ਆ ਸਕਦੀਆਂ ਨੇ, ਜਿਵੇਂ ਕਿ Gmail, Google Drive, G Search, Maps, YouTube, Play Store, News, Contacts, Calendar, Translate, Photos। ਇਹ ਅਲੱਗ-ਅਲੱਗ ਐਪਸ ਨੇ ਜਿਹੜੀਆਂ ਸਾਨੂੰ Google free ਵਿੱਚ ਮੁਹੱਈਆ ਕਰਾਉਂਦਾ ਹੈ।
ਸਭ ਤੋਂ ਪਹਿਲਾਂ ਗੱਲ ਕਰਦੇ ਜੀਮੇਲ ਦੀ। ਜੀਮੇਲ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੀਮੇਲ ਦਾ ਗੂਗਲ ਮੇਲ, ਇਹ ਗੂਗਲ ਵੱਲੋਂ ਸਾਨੂੰ ਇੱਕ ਮੁਫਤ ਵਿੱਚ ਜਿਹੜੀ ਫੈਸਿਲਿਟੀ ਹੈ ਮੇਲ ਦੀ ਪ੍ਰੋਵਾਈਡ ਕਰਦਾ ਹੈ, ਜਿਹਦੇ ਨਾਲ ਆਪਾਂ ਕਿਸੇ ਨੂੰ ਵੀ ਮੈਸੇਜ ਭੇਜ ਸਕਦੇ ਹਾਂ ਬਹੁਤ ਜਲਦੀ। ਨੰਬਰ ਦੋ ਹੈ Google Drive. Google Drive ਦਾ ਆਈਕਨ ਤੁਸੀਂ ਦੇਖ ਸਕਦੇ ਹੋ, ਦੂਸਰੇ ਨੰਬਰ ਤੇ ਨਜ਼ਰ ਆ ਰਿਹਾ ਹੈ। ਇੱਕ ਆਨਲਾਈਨ ਸਟੋਰੇਜ ਡਰਾਈਵ ਹੈ, ਜਿਹਦੇ ਵਿੱਚ ਅਸੀਂ ਆਪਣੇ ਡਾਕੂਮੈਂਟਸ, ਫੋਟੋਜ਼, then videos, ਗਾਣੇ ਵਗੈਰਾ ਸਟੋਰ ਕਰ ਸਕਦੇ ਹਾਂ ਤੇ ਅਸੀਂ ਕਿਸੇ ਵੀ ਸਮੇਂ ਨੈਟ ਔਨ ਕਰਕੇ ਆਪਣੀ ਈਮੇਲ ਆਈਡੀ ਪਾ ਕੇ Google Drive ਤੋਂ ਉਸ ਕੰਟੈਂਟ ਨੂੰ ਵਿਊ ਕਰ ਸਕਦੇ ਹਾਂ ਜਾਂ ਡਾਊਨਲੋਡ ਵੀ ਕਰ ਸਕਦੇ ਹਾਂ। ਨੰਬਰ ਤਿੰਨ, Google Map. Google Map ਤੁਸੀਂ ਮੋਬਾਈਲ 'ਚ ਵੀ ਦੇਖਿਆ ਹੋਣਾ, ਤੁਸੀਂ ਆਪਣੇ ਸ਼ਹਿਰ ਤੋਂ ਕਦੀ ਬਾਹਰ ਜਾਓ, ਤੁਹਾਨੂੰ ਕੋਈ ਲੋਕੇਸ਼ਨ ਨਹੀਂ ਪਤਾ ਲੱਗ ਰਹੀ, ਤੁਸੀਂ Google Map ਤੇ ਡੈਸਟੀਨੇਸ਼ਨ ਪਾ ਕੇ ਆਸਾਨੀ ਨਾਲ ਉੱਥੇ ਪਹੁੰਚ ਜਾਂਦੇ ਹੋ, ਤੇ ਉਹਨੂੰ ਕੀ ਬੋਲਦੇ ਆ? Google Map। ਤੇ ਨੰਬਰ ਚਾਰ ਹੈ YouTube। YouTube ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ YouTube ਤੇ ਤੁਸੀਂ Videos ਦੇਖਦੇ ਹੋ, ਮੋਬਾਈਲ 'ਚ ਵੀ ਹੁੰਦਾ ਹੈ ਤੇ ਤੁਸੀਂ ਇਸ ਤੋਂ ਇਲਾਵਾ ਲੈਪਟਾਪ ਜਾਂ ਕੰਪਿਊਟਰ ਤੇ ਵੀ YouTube ਤੋਂ ਵੀਡੀਓ ਜਿਹੜੀਆਂ ਦੇਖ ਸਕਦੇ ਹੋ। ਨੰਬਰ ਤਿੰਨ, ਸਾਈਬਰ ਨੈਤਿਕਤਾ ਨੂੰ ਪਰਿਭਾਸ਼ਿਤ ਕਰੋ। ਸਾਈਬਰ ਨੈਤਿਕਤਾ ਕੰਪਿਊਟਰ ਤਕਨੀਕ ਦੀ ਇੱਕ ਸ਼ਾਖਾ ਹੈ। ਇਹ ਇੰਟਰਨੈਟ ਤੇ ਨੈਤਿਕ ਵਿਵਹਾਰ ਨੂੰ ਦਰਸਾਉਂਦੀ ਹੈ। ਇਸ ਦਾ ਅਰਥ ਹੈ ਉਹ ਵਿਵਹਾਰ ਜੋ ਸਾਈਬਰ ਤਕਨੀਕ ਦੀ ਵਰਤੋਂ ਕਰਦੇ ਸਮੇਂ ਅਪਣਾਇਆ ਜਾਣਾ ਚਾਹੀਦਾ ਹੈ। ਸਾਈਬਰ ਨੈਤਿਕਤਾ ਸੁਰੱਖਿਆ, ਗੋਪਨੀਯਤਾ ਅਤੇ ਸ਼ੁੱਧਤਾ ਤੇ ਕੇਂਦਰਿਤ ਹੈ। ਜੇਕਰ ਆਪਾਂ ਸਧਾਰਨ ਸ਼ਬਦਾਂ 'ਚ ਗੱਲ ਕਰੀਏ ਤਾਂ ਇਸ ਦਾ ਅਰਥ ਇਹ ਹੈ ਕਿ ਜਦੋਂ ਅਸੀਂ ਇੰਟਰਨੈਟ ਯੂਜ਼ ਕਰਦੇ ਹਾਂ, ਉਸ ਟਾਈਮ ਤੇ ਸਾਨੂੰ ਕਿਹੋ ਜਿਹਾ ਬਿਹੇਵ ਵਰਤਣਾ ਚਾਹੀਦਾ ਹੈ, ਉਹਨੂੰ ਬੋਲਦੇ ਆ ਸਾਈਬਰ ਨੈਤਿਕਤਾ। ਮੀਨਸ ਕਿ ਉਹ ਸਾਈਟਸ ਕਦੇ ਵੀ ਓਪਨ ਨਹੀਂ ਕਰਨੀ ਜਿਹਦੀ ਤੁਹਾਨੂੰ ਨੌਲੇਜ ਨਹੀਂ ਹੈ। ਤੁਹਾਨੂੰ ਕੋਈ ਈਮੇਲ ਭੇਜਦਾ ਹੈ, ਕੋਈ ਲਿੰਕ ਭੇਜਦਾ ਹੈ, ਜਿਹੜਾ ਤੁਹਾਡਾ ਅਨਨੋਨ ਪਰਸਨ ਹੈ, ਉਸ ਲਿੰਕ ਨੂੰ ਕਦੀ ਵੀ ਕਲਿੱਕ ਨਾ ਕਰੋ ਔਰ ਨੈਟ ਦੇ ਉੱਪਰ ਕਦੀ ਵੀ ਕੋਈ ਗਲਤ ਸਾਈਟ ਨਾ ਖੋਲੋ, ਨਾ ਹੀ ਕੋਈ ਕਿਸੇ ਦਾ ਅਕਾਊਂਟ ਹੈਕ ਕਰਨ ਦੀ ਕੋਸ਼ਿਸ਼ ਕਰੋ। ਮੀਨਸ ਆਪਣਾ ਜਦੋਂ ਤੁਸੀਂ ਅਕਾਊਂਟ ਵਰਤਣਾ ਹੈ, ਆਪਣਾ ਨੈਟ ਵਰਤਣਾ ਹੈ, ਆਪਣੀ ਈਮੇਲ ਵਰਤਦੇ ਹੋ, ਸੋਸ਼ਲ ਮੀਡੀਆ ਵਰਤਦੇ ਹੋ, ਉਸ ਨੂੰ ਬਹੁਤ ਤਰੀਕੇ ਨਾਲ ਵਰਤਣਾ ਹੈ ਤਾਂ ਕਿ ਕੱਲ੍ਹ ਨੂੰ ਕੋਈ ਤੁਹਾਨੂੰ ਕੋਈ ਪ੍ਰੋਬਲਮ ਨਾ ਆ ਜਾਵੇ। ਤੇ ਉਸ ਨੂੰ ਬੋਲਦੇ ਆ ਸਾਈਬਰ ਨੈਤਿਕਤਾ ਜਾਂ ਸਾਈਬਰ ਬਿਹੇਵੀਅਰ। ਨੰਬਰ ਚਾਰ, digilocker ਕੀ ਹੈ? digilocker ਇੱਕ ਭਾਰਤੀ ਡਿਜੀਟਾਈਜੇਸ਼ਨ ਆਨਲਾਈਨ ਸਰਵਿਸ ਹੈ ਜੋ ਭਾਰਤ ਸਰਕਾਰ ਦੁਆਰਾ ਪ੍ਰਦਾਨ ਕੀਤੀ ਗਈ ਹੈ। digilocker ਦਾ ਉਦੇਸ਼ ਪੇਪਰ ਮੁਕਤ ਸੇਵਾ ਪ੍ਰਦਾਨ ਕਰਨਾ ਹੈ। digilocker ਦਾ ਖਾਤਾ ਆਧਾਰ ਕਾਰਡ ਨਾਲ ਜੁੜਿਆ ਹੁੰਦਾ ਹੈ। ਇਸ ਵਿੱਚ ਅਸੀਂ ਇੱਕ ਜੀ ਬੀ ਤੱਕ ਦਸਤਾਵੇਜ਼ ਸਟੋਰ ਕਰ ਸਕਦੇ ਹਾਂ। digilocker ਵਿੱਚ ਅਸੀਂ ਆਧਾਰ ਕਾਰਡ, ਵੋਟਰ ਕਾਰਡ ਅਤੇ ਵਿੱਦਿਅਕ ਸਰਟੀਫਿਕੇਟ ਆਦਿ ਸਟੋਰ ਕਰ ਸਕਦੇ ਹਾਂ। ਤੇ digilocker app ਕੁਛ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਇਸ ਨੂੰ ਤੁਸੀਂ ਕੰਪਿਊਟਰ ਤੇ ਵੀ ਚਲਾ ਸਕਦੇ ਹੋ ਤੇ ਮੋਬਾਈਲ ਤੇ ਵੀ ਡਾਊਨਲੋਡ ਕਰ ਸਕਦੇ ਹੋ।
ਦੋ ਤਿੰਨ ਸਾਲਾਂ 'ਚ ਜਦੋਂ ਕੋਵਿਡ ਚੱਲਿਆ, ਬੋਰਡ ਵੱਲੋਂ, ਯੂਨੀਵਰਸਿਟੀਜ਼ ਵੱਲੋਂ ਸਟੂਡੈਂਟਸ ਦੇ ਜਿਹੜੇ ਡਾਕੂਮੈਂਟਸ ਹੈ ਉਹਨਾਂ ਨੂੰ digilocker 'ਚ ਉਹਨਾਂ ਨੇ ਅਪਲੋਡ ਕਰ ਦਿੱਤਾ ਤਾਂ ਜੋ ਵਿਦਿਆਰਥੀਆਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ digilocker ਇੱਕ ਅਜਿਹਾ ਲੋਕ ਅਜਿਹਾ ਲੋਕਰ ਹੈ ਜਿਹਦੇ ਵਿੱਚ ਅਸੀਂ ਆਪਣਾ ਆਧਾਰ card, voter card, driving licence ਜਾਂ ਸਾਡੇ ਸਟੱਡੀ ਦੇ ਰਿਲੇਟਡ ਜਿਹੜੇ ਡਾਕੂਮੈਂਟਸ ਹੈ ਉਹਨਾਂ ਨੂੰ ਸੇਵ ਕਰਕੇ ਜਾਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਜਦੋਂ ਜ਼ਰੂਰਤ ਪਵੇ ਤੇ ਉਹਨਾਂ ਨੂੰ ਡਾਊਨਲੋਡ ਵੀ ਕਰ ਸਕਦੇ ਹਾਂ ਤੇ ਆਨਲਾਈਨ ਵੈਰੀਫਾਈ ਵੀ ਕਰਵਾ ਸਕਦੇ ਹਾਂ। ਪ੍ਰਸ਼ਨ ਨੰਬਰ ਪੰਜ, cloud printing ਕੀ ਹੈ? cloud printing ਦਸਤਾਵੇਜ਼ਾਂ ਨੂੰ ਆਨਲਾਈਨ ਪ੍ਰਿੰਟ ਕਰਨ ਦੀ ਇੱਕ ਨਵੀਂ ਤਕਨੀਕ ਹੈ। ਇਹ ਇੱਕ ਅਜਿਹੀ ਤਕਨੀਕ ਹੈ ਜੋ ਯੂਜ਼ਰਸ ਨੂੰ ਕੰਪਿਊਟਰ, ਸਮਾਰਟਫੋਨ ਜਾਂ ਟੈਬ ਰਾਹੀਂ ਪ੍ਰਿੰਟਰ ਨੂੰ ਦਸਤਾਵੇਜ਼ ਭੇਜਣ ਵਿੱਚ ਮਦਦ ਕਰਦੀ ਹੈ। ਇਸ ਦੇ ਰਾਹੀਂ ਅਸੀਂ ਇੰਟਰਨੈਟ ਨਾਲ ਜੁੜ ਕੇ ਕਿਸੇ ਵੀ ਡਾਕੂਮੈਂਟ ਦਾ ਪ੍ਰਿੰਟ ਲੈ ਸਕਦੇ ਹਾਂ। ਇੱਥੇ ਕਲਾਊਡ ਦਾ ਮਤਲਬ ਹੁੰਦਾ ਇੰਟਰਨੈਟ ਤੇ cloud printing ਦਾ ਮਤਲਬ ਜਦੋਂ ਅਸੀਂ ਇੰਟਰਨੈਟ ਦੇ ਰਾਹੀਂ ਪ੍ਰਿੰਟਿੰਗ ਕਰਨਾ ਚਾਹੁੰਦੇ ਹਾਂ, ਚਾਹੇ ਮੋਬਾਈਲ ਦੇ ਥਰੂ, ਚਾਹੇ ਕੰਪਿਊਟਰ, ਲੈਪਟਾਪ ਜਾਂ ਕਿਸੇ ਹੋਰ ਇਲੈਕਟ੍ਰੋਨਿਕ ਡਿਵਾਈਸ ਦੇ ਥਰੂ, ਤਾਂ ਉਸ ਨੂੰ cloud printing ਕਿਹਾ ਜਾਂਦਾ ਹੈ। ਪਹਿਲੇ ਅਸੀਂ ਪ੍ਰਿੰਟਿੰਗ ਕਿੱਦਾਂ ਲੈਂਦੇ ਸੀ? ਸਾਡੇ ਕੋਲ ਕੰਪਿਊਟਰ ਜਾਂ ਲੈਪਟਾਪ ਚਾਹੀਦਾ ਹੁੰਦਾ ਸੀ, ਉਹਦੇ ਨਾਲ ਪ੍ਰਿੰਟਰ ਅਟੈਚ ਹੋਣਾ ਚਾਹੀਦਾ ਹੈ ਤਾਂ ਪ੍ਰਿੰਟ ਪ੍ਰਿੰਟਰ ਕੰਮ ਕਰਦਾ ਸੀ। ਬਟ ਅੱਜ ਕੱਲ੍ਹ ਕੀ ਹੈ ਕਿ ਵਾਈਫਾਈ ਪ੍ਰਿੰਟਰ ਆ ਗਏ ਦੇ ਹੈ, ਕਲਾਊਡ ਪ੍ਰਿੰਟਰ ਆ ਗਏ ਦੇ ਹੈ, ਜਿਹਦੇ ਨਾਲ ਹੈ ਕਿ ਸਾਨੂੰ ਫਿਜ਼ੀਕਲੀ ਜਿਹੜਾ ਸਾਡੇ ਇਲੈਕਟ੍ਰੋਨਿਕ ਡਿਵਾਈਸ ਦਾ ਕਨੈਕਸ਼ਨ ਹੈ ਉਹ ਪ੍ਰਿੰਟਰ ਨਾਲ ਜੋੜਨ ਦੀ ਜ਼ਰੂਰਤ ਨਹੀਂ ਹੈ। ਅਸੀਂ ਵਾਈਫਾਈ ਦੇ ਥਰੂ ਜਾਂ cloud printing ਦੇ ਨਾਲ ਆਪਣੇ ਮੋਬਾਈਲ ਤੋਂ ਜਾਂ ਕਿਸੇ ਇਲੈਕਟ੍ਰੋਨਿਕ ਡਿਵਾਈਸ ਤੋਂ ਡਾਇਰੈਕਟ ਪ੍ਰਿੰਟਿੰਗ ਲੈ ਸਕਦੇ ਹਾਂ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, Google Apps ਕੀ ਹੈ? ਕਿਸੇ ਵੀ ਦੋ Google Apps ਦਾ ਵਰਣਨ ਕਰੋ। Google Apps ਦਾ ਪੂਰਾ ਨਾਮ Google Applications ਹੈ। ਇਹ ਇੱਕ ਆਨਲਾਈਨ ਸੌਫਟਵੇਅਰ ਹੁੰਦਾ ਹੈ। ਇਸ ਦੇ ਰਾਹੀਂ Google ਸਾਨੂੰ ਕੁਝ ਆਨਲਾਈਨ ਸੇਵਾਵਾਂ ਪ੍ਰਦਾਨ ਕਰਦਾ ਹੈ। Google Apps ਵਿੱਚ Gmail, Google Drive, YouTube, Google Calendar, Google Map, Google Photos Photos ਆਦਿ ਐਪਸ ਸ਼ਾਮਲ ਹੁੰਦੀਆਂ ਹਨ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਕੁਝ ਇਸ ਤਰ੍ਹਾਂ ਐਪਸ ਨਜ਼ਰ ਆਉਂਦੀਆਂ ਜਿੱਦਾਂ Gmail, Drive, Search, Maps, YouTube, Play Store, News, Contacts, Calendar, Translate, Photos। ਇਹ ਤੁਹਾਨੂੰ ਜਿਹੜੀ ਐਪਸ ਹੈ ਮੋਬਾਈਲ ਵਿੱਚ ਵੀ ਨਜ਼ਰ ਆ ਜਾਂਦੀਆਂ ਨੇ। ਤੇ ਇਹਨਾਂ ਪੁੱਛਿਆ ਹੈ ਕਿ ਕੋਈ ਦੋ Google apps ਦਾ ਵਰਣਨ ਕਰੋ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ Gmail। ਤੇ Gmail ਦਾ ਪੂਰਾ ਨਾਮ Google Mail ਹੈ। Gmail ਦੀ ਵਰਤੋਂ ਈਮੇਲ ਭੇਜਣ ਜਾਂ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਇਸ ਨਾਲ ਅਸੀਂ ਕੰਪਿਊਟਰ ਜਾਂ ਮੋਬਾਈਲ ਤੋਂ ਇੰਟਰਨੈਟ ਰਾਹੀਂ ਕਿਸੇ ਵੀ ਵਿਅਕਤੀ ਨੂੰ ਸੰਦੇਸ਼ ਭੇਜ ਸਕਦੇ ਹਾਂ ਜਿਸ ਦੀ ਈਮੇਲ ਆਈਡੀ ਸਾਡੇ ਕੋਲ ਹੈ। ਤੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ Gmail ਦੇ ਰਾਹੀਂ ਜਾਂ ਈਮੇਲ ਦੇ ਰਾਹੀਂ ਅਸੀਂ ਟੈਕਸਟ ਮੈਸੇਜ, ਫੋਟੋਜ਼, Videos ਵਗੈਰਾ ਸੈਂਡ ਕਰ ਸਕਦੇ ਹਾਂ। ਤੇ Gmail ਦਾ ਆਈਕਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ।
ਤੇ ਅਸੀਂ Gmail ਨਾਲ ਵੱਧ ਤੋਂ ਵੱਧ ਇੱਕ ਸਮੇਂ ਤੇ ਕਿੰਨੇ ਐਮ ਬੀ ਦੀ ਮੇਲ ਭੇਜ ਸਕਦੇ ਹਾਂ? ਯੈਸ, ਵੀਹ ਐਮ ਬੀ ਦੀ ਮੇਲ ਇੱਕ ਸਮੇਂ ਤੇ ਭੇਜ ਸਕਦੇ ਹਾਂ। ਵੀਹ ਐਮ ਬੀ ਤੋਂ ਵੱਡੀ ਮੇਲ Gmail ਜਿਹੜੀ ਫ੍ਰੀ ਵਾਲੀ ਹੈ, ਉਹਦੇ ਨਾਲ ਨਹੀਂ ਭੇਜ ਸਕਦੇ। ਨੰਬਰ ਦੋ, Google Map. Google Map Google ਦੁਆਰਾ ਬਣਾਈ ਗਈ ਇੱਕ ਵੈਬ ਮੈਪਿੰਗ ਸੇਵਾ ਹੈ। ਇਹ ਸਾਨੂੰ ਪੈਦਲ, ਸਾਈਕਲ ਜਾਂ ਕਾਰ ਆਦਿ ਰਾਹੀਂ ਯਾਤਰਾ ਕਰਨ ਲਈ ਰੂਟ ਬਾਰੇ ਦੱਸਦਾ ਹੈ। ਤੁਸੀਂ Google Map ਵਰਤਿਆ ਹੋਣਾ ਕਿ ਮੰਨ ਲਓ ਤੁਸੀਂ ਦੂਜੇ ਸਿਟੀ 'ਚ ਗਏ ਹੋ, ਤੁਹਾਨੂੰ ਕੋਈ ਡੈਸਟੀਨੇਸ਼ਨ ਜਿੱਥੇ ਜਾਣਾ ਹੈ ਉਹਦਾ ਨਹੀਂ ਪਤਾ ਲੱਗ ਰਿਹਾ, ਜਾਂ ਲਾਗੇ ਕੋਈ ਪੈਟਰੋਲ ਪੰਪ, ਕੋਈ ਹੋਟਲ, ਕੋਈ ਹੋਸਪਿਟਲ ਢੂੰਡਣਾ ਚਾਹੁੰਦੇ ਹੋ, ਲੱਭਣਾ ਚਾਹੁੰਦੇ ਹੋ, ਤਾਂ Google Map ਤੇ ਤੁਸੀਂ ਲੋਕੇਸ਼ਨ ਪਾ ਕੇ ਆਸਾਨੀ ਨਾਲ ਫਾਈਂਡ ਆਊਟ ਕਰ ਸਕਦੇ ਹੋ। ਦੂਜਾ ਪ੍ਰਸ਼ਨ ਹੈ, Google Drive ਕੀ ਹੈ? Google Drive ਦੇ ਵੱਖ-ਵੱਖ ਲਾਭ ਲਿਖੋ। Google Drive ਦੀ ਵਰਤੋਂ ਡਾਟਾ ਨੂੰ ਆਨਲਾਈਨ ਡਰਾਈਵ ਉੱਪਰ ਸਟੋਰ ਕਰਨ ਲਈ ਕੀਤੀ ਜਾਂਦੀ ਹੈ। ਮੀਨਸ ਕਿ ਇਹ Google app ਹੈਗੀ ਹੈ। Google Drive ਵਿੱਚ ਅਸੀਂ ਪੰਦਰਾਂ ਜੀ ਬੀ ਤੱਕ ਡਾਟਾ ਸਟੋਰ ਕਰ ਸਕਦੇ ਹਾਂ। ਮੀਨਸ ਕਿ Google Drive ਸਾਨੂੰ ਪੰਦਰਾਂ ਜੀ ਬੀ ਤੱਕ ਫ੍ਰੀ ਡਾਟਾ ਸਟੋਰ ਕਰਨ ਦੀ ਪਰਮਿਸ਼ਨ ਦਿੰਦੀ ਹੈ। ਤੇ Google Drive ਦਾ ਆਈਕਨ Google Apps ਵਿੱਚ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ, ਤੁਸੀਂ ਆਪਣੇ ਮੋਬਾਈਲ ਵਿੱਚ ਵੀ ਦੇਖ ਸਕਦੇ ਹੋ। ਤੇ ਜਿਹੜੇ ਤੁਹਾਡੇ ਇੰਪੋਰਟੈਂਟ ਡਾਕੂਮੈਂਟਸ ਹੈ ਜਾਂ ਤੁਹਾਨੂੰ ਚਾਹੁੰਦੇ ਤੁਹਾਨੂੰ ਇਨ ਫਿਊਚਰ ਕਦੀ ਚਾਹੀਦੇ ਹੋ ਸਕਦੇ ਨੇ, ਤੇ ਤੁਸੀਂ Google Drive 'ਚ ਸੇਵ ਕਰਕੇ ਰੱਖ ਸਕਦੇ ਹੋ। ਅੱਗੇ ਹੈ Google Drive ਦੇ ਲਾਭ। ਨੰਬਰ ਇੱਕ, Google Drive ਵਿੱਚ ਅਸੀਂ ਆਪਣੀਆਂ ਫਾਈਲਾਂ ਆਨਲਾਈਨ ਸਟੋਰ ਕਰਕੇ ਰੱਖ ਸਕਦੇ ਹਾਂ। ਨੰਬਰ ਦੋ, Google Drive ਰਾਹੀਂ ਅਸੀਂ ਆਪਣੀਆਂ ਫਾਈਲਾਂ ਨੂੰ ਕਿਧਰੇ ਵੀ ਬੈਠ ਕੇ ਦੇਖ ਸਕਦੇ ਹਾਂ। ਮੀਨਸ ਕਿ ਉਹਦੇ ਲਈ ਇੰਟਰਨੈਟ ਕਨੈਕਸ਼ਨ ਜਿਹੜਾ ਹੈ ਉਹ ਤੁਹਾਡੇ ਮੋਬਾਈਲ ਜਾਂ ਕੰਪਿਊਟਰ ਤੇ ਹੋਣਾ ਚਾਹੀਦਾ ਹੈ। ਨੰਬਰ ਤਿੰਨ, Google Drive ਵਿੱਚ ਸਟੋਰ ਫਾਈਲਾਂ ਨੂੰ ਅਸੀਂ ਸ਼ੇਅਰ ਵੀ ਕਰ ਸਕਦੇ ਹਾਂ ਕਿ ਜਿਹੜੀ ਫਾਈਲ ਆਪਾਂ Google Drive ਵਿੱਚ ਅਪਲੋਡ ਕੀਤੀਆਂ ਉਹਨਾਂ ਨੂੰ ਅਸੀਂ ਈਮੇਲ ਦੇ ਦੁਆਰਾ ਜਾਂ WhatsApp ਦੇ ਰਾਹੀਂ ਵੀ ਸ਼ੇਅਰ ਕਰ ਸਕਦੇ ਹਾਂ। ਨੰਬਰ ਚਾਰ, Google Drive ਵਿੱਚ ਅਸੀਂ ਕਈ ਕਿਸਮ ਦੀਆਂ ਫਾਈਲਾਂ ਸਟੋਰ ਕਰ ਸਕਦੇ ਹਾਂ। ਮਤਲਬ ਇਹ 'ਚ ਆਪਾਂ ਡਾਕੂਮੈਂਟ ਵੀ ਸਟੋਰ ਕਰ ਸਕਦੇ ਹਾਂ, ਸਪਰੈਡਸ਼ੀਟ ਵੀ, ਪ੍ਰੈਜੈਂਟੇਸ਼ਨਸ ਵੀ, ਫੋਟੋਜ਼ ਵੀ, Videos ਵੀ ਤੇ ਗਾਣੇ ਵੀ, ਜਾਂ ਹੋਰ ਜਿਹੜੀਆਂ ਫਾਈਲਾਂ ਕੰਪਿਊਟਰ ਵਿੱਚ ਜਾਂ ਮੋਬਾਈਲ ਵਿੱਚ ਵਰਤੀਆਂ ਜਾਂਦੀਆਂ ਨੇ। ਨੰਬਰ ਪੰਜ, Google Drive ਤੇ ਸਟੋਰ ਫਾਈਲਾਂ ਨੂੰ ਅਸੀਂ ਮੋਬਾਈਲ ਜਾਂ ਕੰਪਿਊਟਰ ਤੇ ਕਿਧਰੇ ਵੀ ਬੈਠ ਕੇ ਖੋਲ੍ਹ ਸਕਦੇ ਹਾਂ। ਮੀਨਸ ਕਿ Google Drive ਦੀ ਫਾਈਲਾਂ ਜਿਹੜੀਆਂ ਉਹ ਅਸੀਂ ਮੋਬਾਈਲ ਤੇ ਵੀ ਖੋਲ੍ਹ ਸਕਦੇ ਹਾਂ, ਕੰਪਿਊਟਰ ਤੇ ਵੀ, ਲੈਪਟਾਪ ਤੇ ਵੀ ਜਾਂ ਟੈਬ ਤੇ। ਨੰਬਰ ਛੇ, Google Drive ਤੇ ਸਟੋਰ ਫਾਈਲਾਂ ਨੂੰ ਅਸੀਂ ਆਸਾਨੀ ਨਾਲ ਸਰਚ ਵੀ ਕਰ ਸਕਦੇ ਹਾਂ। ਮੀਨਸ ਕਿ ਅਗਰ ਤੁਹਾਡੇ ਕੋਲ Google Drive 'ਚ ਅਗਰ ਬਹੁਤ ਜ਼ਿਆਦਾ ਫਾਈਲਾਂ ਤੁਸੀਂ ਸਟੋਰ ਕਰ ਲਈਆਂ ਤੇ ਤੁਹਾਨੂੰ ਉਹ ਫਾਈਲ ਨਹੀਂ ਲੱਭ ਰਹੀ, ਤੇ ਤੁਸੀਂ ਸਰਚ ਵੀ ਉਹਨਾਂ ਨੂੰ ਕਰ ਸਕਦੇ ਹੋ, ਉਹਦਾ ਨਾਮ ਲਿਖ ਕੇ ਜਾਂ ਉਹਦਾ ਪਾਥ ਲਿਖ ਕੇ।
ਅਗਲਾ ਪ੍ਰਸ਼ਨ ਹੈ, ਇੰਟਰਨੈਟ ਸੁਰੱਖਿਆ ਦੇ ਵੱਖ-ਵੱਖ ਤਰੀਕਿਆਂ ਬਾਰੇ ਲਿਖੋ। ਇੰਟਰਨੈਟ ਸੁਰੱਖਿਆ ਦੇ ਵੱਖ-ਵੱਖ ਤਰੀਕੇ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਐਂਟੀਵਾਇਰਸ। ਐਂਟੀਵਾਇਰਸ ਇੱਕ ਸੌਫਟਵੇਅਰ ਹੈ ਜੋ ਸਾਡੇ ਕੰਪਿਊਟਰ ਨੂੰ ਕਿਸੇ ਵੀ ਕਿਸਮ ਦੇ ਵਾਇਰਸ ਤੋਂ ਬਚਾਉਂਦਾ ਹੈ। ਇਸ ਨੂੰ ਐਂਟੀ ਮਾਲਵੇਅਰ ਵੀ ਕਿਹਾ ਜਾਂਦਾ ਹੈ। ਤੇ ਆਪਾਂ ਕਹਿ ਸਕਦੇ ਹਾਂ ਕਿ ਵਾਇਰਸ ਇੱਕ ਪ੍ਰੋਗਰਾਮ ਹੁੰਦਾ ਹੈ ਜਿਹੜਾ ਸਾਡੇ ਕੰਪਿਊਟਰ ਨੂੰ ਖਰਾਬ ਕਰਦਾ ਹੈ, ਤੇ ਐਂਟੀਵਾਇਰਸ ਇੱਕ ਅਜਿਹਾ ਸੌਫਟਵੇਅਰ ਹੈ ਜਿਹੜਾ ਸਾਡੇ ਕੰਪਿਊਟਰ ਨੂੰ ਵਾਇਰਸ ਤੋਂ ਬਚਾਉਂਦਾ ਹੈ ਤੇ ਜੇਕਰ ਵਾਇਰਸ ਆ ਜਾਏ ਤਾਂ ਉਸ ਨੂੰ ਡਿਲੀਟ ਵੀ ਕਰ ਦਿੰਦਾ ਹੈ। ਉਦਾਹਰਨ ਵਜੋਂ A V G, McAfee, Kaspersky, Norton, Guardian ਅਲੱਗ-ਅਲੱਗ ਐਂਟੀਵਾਇਰਸ ਨੇ ਜਿਹੜੇ ਆਪਾਂ ਆਪਣੇ ਕੰਪਿਊਟਰ ਵਿੱਚ ਇੰਸਟਾਲ ਕਰ ਸਕਦੇ ਹਾਂ। ਕੁਝ ਫ੍ਰੀ ਵਾਲੇ ਐਂਟੀਵਾਇਰਸ ਵੀ ਹੁੰਦੇ ਨੇ, ਬਟ ਉਹ ਟਰਾਇਲ ਪੀਰੀਅਡ ਲਈ ਹੁੰਦੇ ਨੇ ਤੇ ਕੁਝ ਸਮੇਂ ਬਾਅਦ ਜਦੋਂ ਐਕਸਪਾਇਰ ਹੋ ਜਾਂਦੇ ਨੇ ਤੇ ਉਹ ਸਾਡੇ ਕੰਪਿਊਟਰ ਨੂੰ ਵਾਇਰਸ ਤੋਂ ਨਹੀਂ ਬਚਾ ਸਕਦੇ। ਇਸ ਲਈ ਜਦੋਂ ਵੀ ਆਪਣੇ ਕੰਪਿਊਟਰ 'ਚ ਕੋਈ ਐਂਟੀਵਾਇਰਸ ਇੰਸਟਾਲ ਕਰਨਾ ਹੈ ਤੇ ਉਹ ਪੇਡ ਕਰਨਾ ਹੈ, ਕਿਉਂਕਿ ਫ੍ਰੀ ਵਾਲੇ ਕੁਝ ਸਮੇਂ ਬਾਅਦ ਐਕਸਪਾਇਰ ਹੋ ਜਾਂਦੇ ਨੇ। ਨੰਬਰ ਦੋ, anti spyware. Anti spyware software spyware ਪ੍ਰੋਗਰਾਮਾਂ ਨੂੰ ਲੱਭਣ ਅਤੇ ਮਿਟਾਉਣ ਵਿੱਚ ਮਦਦ ਕਰਦਾ ਹੈ। ਸਪਾਈਵੇਅਰ ਇੱਕ ਕਿਸਮ ਦਾ ਕਹਿ ਸਕਦੇ ਹਾਂ ਕਿ ਪ੍ਰੋਗਰਾਮ ਹੁੰਦਾ ਹੈ ਜਿਹੜਾ ਸਾਡੇ ਸਿਸਟਮ ਦੇ ਅੰਦਰ ਸਾਡੇ ਪ੍ਰੋਗਰਾਮ ਦੀ ਜਾਸੂਸੀ ਕਰਦਾ ਹੈ ਤੇ ਅੱਗੇ ਭੇਜਦਾ ਹੈ। ਤੇ ਐਂਟੀ ਸਪਾਈਵੇਅਰ ਸੌਫਟਵੇਅਰ ਕੀ ਕਰਦਾ ਹੈ? ਉਹਨਾਂ ਪ੍ਰੋਗਰਾਮਸ ਨੂੰ ਜਿਹੜੇ ਸਪਾਈ ਪ੍ਰੋਗਰਾਮ ਹੈ, ਸਪਾਈਵੇਅਰ ਪ੍ਰੋਗਰਾਮ ਹੈ, ਉਹਨਾਂ ਨੂੰ ਲੱਭਦਾ ਹੈ ਤੇ ਉਹਨਾਂ ਨੂੰ ਡਿਲੀਟ ਕਰਨ 'ਚ ਮਦਦ ਕਰਦਾ ਹੈ। ਨੰਬਰ ਤਿੰਨ, ਟਰੋਜਨ ਹੋਰਸ ਤੋਂ ਰੋਕਥਾਮ। ਟਰੋਜਨ ਹੋਰਸ ਵੀ ਇੱਕ ਵਾਇਰਸ ਹੈ। ਕੰਪਿਊਟਰ ਨੂੰ ਟਰੋਜਨ ਹੋਰਸ ਵਾਇਰਸ ਤੋਂ ਬਚਾਉਣ ਲਈ ਸਾਨੂੰ ਕਦੇ ਵੀ ਗੈਰ ਭਰੋਸੇਯੋਗ ਸਾਈਟਾਂ ਤੋਂ ਸੌਫਟਵੇਅਰ ਡਾਊਨਲੋਡ ਨਹੀਂ ਕਰਨੇ ਚਾਹੀਦੇ। ਮੀਨਸ ਕਿ ਉਹਨਾਂ ਸਾਈਟਾਂ ਤੋਂ ਇਹ ਸੌਫਟਵੇਅਰ ਡਾਊਨਲੋਡ ਕਰੋ ਜਿਹੜੀ ਰਿਲਾਇਬਲ ਨੇ ਜਾਂ ਜਿਹਨਾਂ ਦੀ ਤੁਹਾਨੂੰ ਨੌਲੇਜ ਹੈ। ਜੇਕਰ ਕਿਸੇ ਤੁਸੀਂ ਅਨਆਥੋਰਾਈਜ਼ਡ ਜਾਂ ਜਿਹੜੀ ਤੁਹਾਨੂੰ ਲੱਗਦਾ ਸਾਈਟ ਰਿਲਾਇਬਲ ਨਹੀਂ ਹੈ ਉੱਥੋਂ ਡਾਊਨਲੋਡ ਕਰੋਗੇ ਤਾਂ ਟਰੋਜਨ ਹੋਰਸ ਵਾਇਰਸ ਤੁਹਾਡੇ ਸਿਸਟਮ 'ਚ ਆ ਸਕਦਾ ਹੈ ਤਾਂ ਉਹ ਆਪਣਾ ਪੂਰਾ ਸਿਸਟਮ ਤੇ ਕੰਟਰੋਲ ਬਣਾ ਕੇ ਤੁਹਾਡੇ ਡਾਟਾ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ ਚਾਰ, ਫਿਸ਼ਿੰਗ ਘੋਟਾਲੇ ਤੋਂ ਰੋਕਥਾਮ। ਕੰਪਿਊਟਰ ਨੂੰ ਫਿਸ਼ਿੰਗ ਘੋਟਾਲੇ ਤੋਂ ਬਚਾਉਣ ਲਈ ਈਮੇਲ ਜਾਂ ਐਸ ਐਮ ਐਸ ਰਾਹੀਂ ਪ੍ਰਾਪਤ ਹੋਏ ਲਿੰਕ ਨੂੰ ਕਦੇ ਵੀ ਓਪਨ ਨਾ ਕਰੋ। ਫਿਸ਼ਿੰਗ ਦਾ ਮਤਲਬ ਹੁੰਦਾ ਹੈ ਕਿ ਕੋਈ ਤੁਹਾਡੇ ਡਾਟਾ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹਦੇ ਵਿੱਚ ਕੀ ਹੁੰਦਾ ਹੈ, ਕੋਈ ਪਰਸਨ ਤੁਹਾਨੂੰ ਇੱਕ ਵਧੀਆ ਜਿਹਾ ਈਮੇਲ ਭੇਜਦਾ ਹੈ ਜਾਂ ਤੁਹਾਨੂੰ ਭੇਜਦਾ ਤੁਹਾਡਾ ਇੰਨੇ ਦਾ ਪ੍ਰਾਈਜ਼ ਨਿਕਲਿਆ, ਕੈਸ਼ਬੈਕ ਨਿਕਲਿਆ ਜਾਂ ਰੀਚਾਰਜ ਨਿਕਲਿਆ। ਤੁਸੀਂ ਜਿੱਦਾਂ ਹੀ ਉਸ ਮੈਸੇਜ ਤੇ ਕਲਿੱਕ ਕਰੋਗੇ ਤਾਂ ਤੁਸੀਂ ਫਿਸ਼ਿੰਗ ਘੁਟਾਲੇ 'ਚ ਫਸ ਜਾਓਗੇ। ਇਸ ਲਈ ਕਦੇ ਵੀ ਤੁਹਾਨੂੰ ਈਮੇਲ ਤੇ ਕੋਈ ਲਿੰਕ ਆਉਂਦਾ ਹੈ ਜਾਂ ਐਸ ਐਮ ਐਸ ਤੇ ਲਿੰਕ ਆਉਂਦਾ ਹੈ, ਤੁਹਾਨੂੰ ਕੋਈ ਲਾਲਚ ਦਿੱਤਾ ਜਾਂਦਾ ਹੈ, ਤਾਂ ਉਸਨੂੰ ਕਦੇ ਵੀ ਕਲਿੱਕ ਨਾ ਕਰੋ, ਕਦੇ ਵੀ ਓਪਨ ਨਾ ਕਰੋ। ਚੌਥਾ ਪ੍ਰਸ਼ਨ ਹੈ, ਸਾਈਬਰ ਕ੍ਰਾਈਮ ਕੀ ਹਨ? ਸਾਈਬਰ ਕ੍ਰਾਈਮ ਦੀ ਰੋਕਥਾਮ ਦੇ ਉਪਾਅ ਲਿਖੋ।
ਸਾਈਬਰ ਕ੍ਰਾਈਮ ਨੂੰ ਕੰਪਿਊਟਰ ਕ੍ਰਾਈਮ ਵੀ ਕਿਹਾ ਜਾਂਦਾ ਹੈ। ਇਹ ਇੱਕ ਅਪਰਾਧ ਹੈ ਜਿਸ ਵਿੱਚ ਕੰਪਿਊਟਰ ਅਤੇ ਨੈਟਵਰਕ ਸ਼ਾਮਲ ਹੁੰਦੇ ਹਨ। ਇਸ ਵਿੱਚ ਜਿਵੇਂ ਕਿ ਡਾਟਾ ਦੀ ਚੋਰੀ, ਕਿਸੇ ਦਾ ਡਾਟਾ ਹੈਕ ਕਰ ਲਿਆ, ਸੋਸ਼ਲ ਮੀਡੀਆ ਤੇ ਤੁਸੀਂ ਕਿਸੇ ਦੀ ਗਲਤ ਪੋਸਟ ਪਾ ਛੱਡੀ, ਤੇ ਇਹ ਸਭ ਕੁਝ ਜਿਹੜਾ ਇਹ ਸਾਈਬਰ ਕ੍ਰਾਈਮ ਵਿੱਚ ਆਉਂਦਾ ਹੈ ਜਾਂ ਸਾਈਬਰ ਅਪਰਾਧ ਵਿੱਚ ਆਉਂਦਾ ਹੈ। ਸਾਈਬਰ ਕ੍ਰਾਈਮ ਦੀ ਰੋਕਥਾਮ ਦੇ ਉਪਾਅ। ਨੰਬਰ ਇੱਕ, ਸਾਨੂੰ ਇੱਕ ਪੂਰੇ ਇੰਟਰਨੈਟ ਸੁਰੱਖਿਆ ਸੂਟ ਦੀ ਵਰਤੋਂ ਕਰਨੀ ਚਾਹੀਦੀ ਹੈ। ਮੀਨਸ ਕਿ ਤੁਹਾਡਾ ਜਿਹੜਾ ਕੰਪਿਊਟਰ ਹੈ ਜਾਂ ਇਲੈਕਟ੍ਰੋਨਿਕ ਮਸ਼ੀਨ ਹੈ, ਉਹਦੇ ਵਿੱਚ ਤੁਹਾਡੇ ਕੋਲ ਫੁੱਲ ਇੰਟਰਨੈਟ ਸਿਕਿਉਰਿਟੀ ਸੌਫਟਵੇਅਰ ਜਿਹੜਾ ਹੋਣਾ ਚਾਹੀਦਾ ਹੈ। ਨੰਬਰ ਦੋ, ਯੂਜ਼ਰ ਨੂੰ ਮਜ਼ਬੂਤ ਪਾਸਵਰਡ ਵਰਤਣੇ ਚਾਹੀਦੇ ਹਨ। ਜਿਹੜਾ ਤੁਹਾਡਾ ਪਾਸਵਰਡ ਹੈ ਉਹ ਸਟਰੋਂਗ ਹੋਣਾ ਚਾਹੀਦਾ ਕਿ ਉਹਨੂੰ ਕੋਈ ਆਸਾਨੀ ਨਾਲ ਡਿਟੈਕਟ ਨਾ ਕਰ ਸਕੇ, ਤੇ ਉਹਦੇ ਨਾਲ ਨਾਲ ਪਾਸਵਰਡ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਬਦਲਦੇ ਰਹਿਣਾ ਚਾਹੀਦਾ ਹੈ। ਨੰਬਰ ਤਿੰਨ, ਆਪਣੇ ਸੌਫਟਵੇਅਰ ਨੂੰ ਹਮੇਸ਼ਾ ਅਪਡੇਟ ਰੱਖੋ ਕਿ ਜਿਹੜਾ ਤੁਹਾਡਾ ਸੌਫਟਵੇਅਰ ਹੈ ਕੰਪਿਊਟਰ ਦੇ ਅੰਦਰ, ਚਾਹੇ ਉਹ ਤੁਹਾਡਾ ਆਪਰੇਟਿੰਗ ਸਿਸਟਮ ਹੈ, ਚਾਹੇ ਉਹ ਐਂਟੀਵਾਇਰਸ ਹੈ ਜਾਂ ਕੋਈ ਸਿਕਿਉਰਿਟੀ ਟੂਲ ਯੂਜ਼ ਕਰ ਰਹੇ ਹੋ, ਉਸ ਨੂੰ ਹਮੇਸ਼ਾ ਅਪ ਟੂ ਡੇਟ ਰੱਖੋ। ਨੰਬਰ ਚਾਰ, ਪਾਸਵਰਡ ਲਈ ਐਨਕ੍ਰਿਪਸ਼ਨ ਤਕਨੀਕਾਂ ਦੀ ਵਰਤੋਂ ਕਰੋ। ਮੀਨਸ ਕਿ ਪਾਸਵਰਡ ਤੁਹਾਡਾ ਜਿਹੜਾ ਉਹ ਸਾਹਮਣੇ ਸ਼ੋ ਨਾ ਹੋਵੇ, ਉਹ ਸਿੰਬੋਲਿਕ ਫਾਰਮ 'ਚ ਹੀ ਰਵੇ ਕਿ ਉਹਨੂੰ ਕੋਈ ਪੜ੍ਹ ਨਾ ਸਕੇ। ਨੰਬਰ ਪੰਜ, ਆਪਣੀਆਂ ਸੋਸ਼ਲ ਮੀਡੀਆ ਸੈਟਿੰਗਸ ਦਾ ਪ੍ਰਬੰਧਨ ਕਰੋ। ਕਿ ਜਿਹੜੀ ਸੋਸ਼ਲ ਮੀਡੀਆ ਤੁਹਾਡੀ ਸਾਈਟਸ ਹੈਗੀਆਂ, ਚਾਹੇ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਟਵਿੱਟਰ ਹੈ, ਉਹਦੀ ਸੈਟਿੰਗਸ ਜਿਹੜੀ ਹੈ ਉਹ ਤੁਸੀਂ ਇਸ ਤਰੀਕੇ ਨਾਲ ਕਰੋ ਕਿ ਕੋਈ ਤੁਹਾਡੇ ਡਾਟਾ ਨੂੰ ਦੇਖ ਨਾ ਸਕੇ। ਜਿਵੇਂ ਮੋਬਾਈਲ ਨੰਬਰ ਨੂੰ ਓਨਲੀ ਮੀ ਕਰ ਦਿਓ, ਡੇਟ ਆਫ ਬਰਥ ਪੂਰੀ ਨਾ ਪਾਓ, ਉਹਨੂੰ ਓਨਲੀ ਮੀ ਕਰ ਦਿਓ। ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਧਿਆਨ ਰੱਖੋ। ਨੰਬਰ ਛੇ, ਸਮੇਂ-ਸਮੇਂ ਤੇ ਡਾਟਾ ਦਾ ਬੈਕਅਪ ਰੱਖੋ। ਕਿ ਜਿਹੜਾ ਤੁਹਾਡਾ ਡਾਟਾ ਜ਼ਰੂਰੀ ਡਾਟਾ ਹੈ ਉਹਦਾ ਕਿਤੇ ਨਾ ਕਿਤੇ ਬੈਕਅਪ ਰੱਖੀ ਜਾਓ, ਚਾਹੇ ਪੈਨ ਡਰਾਈਵ 'ਚ, ਸੀ ਡੀ 'ਚ, ਡੀ ਵੀ ਡੀ 'ਚ ਜਾਂ ਕਿਸੇ ਐਕਸਟਰਨਲ ਹਾਰਡ ਡਿਸਕ ਵਿੱਚ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।